ਹੁਸ਼ਿਆਰਪੁਰ ਵਿਖੇ ਬੀਤੀ ਦਿਨੀ ਹੁਸ਼ਿਆਰਪੁਰ ਵਿਖੇ ਪੰਜ ਦੇ ਮਾਸੂਮ ਬੱਚੇ ਦੇ ਕਤਲ ਦੇ ਵਿਰੁੱਧ ਵਿੱਚ ਪਿੰਡ ਮੇਹਟੀਆਣਾ ਵਿਖੇ ਬਾਬਾ ਸਾਹਿਬ ਟਾਈਗਰ ਫੋਰਸ ਪੰਜਾਬ ਵੱਲੋਂ ਪ੍ਰਵਾਸੀ ਮਜ਼ਦੂਰਾਂ ਜਾਂਚ ਸੰਬੰਧੀ ਥਾਣਾ ਮੇਹਟੀਆਣਾ ਦੇ ਐਸਐਚਓ ਮੇਹਟੀਆਣਾ ਦੇ ਨਾਮ ਦਾ ਕਰਨੈਲ ਸਿੰਘ ਏਐਸਆਈ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਬਾਬਾ ਸਾਹਿਬ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਹੈਪੀ ਮੇਹਟੀਆਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੀ ਦਿਨੀ ਹੁਸ਼ਿਆਰਪੁਰ ਵਿਖੇ ਪ੍ਰਵਾਸੀ ਮਜ਼ਦੂਰ ਵੱਲੋਂ ਪੰਜ ਦੇ ਮਾਸੂਮ ਬੱਚੇ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਜਿਸ ਦਾ ਪੂਰੇ ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰਾਂ ਖਿਲਾਫ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਪੰਜਾਬ ਪ੍ਰਧਾਨ ਹੈਪੀ ਮੇਹਟੀਆਣਾ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਪ੍ਰਵਾਸੀ ਮਜ਼ਦੂਰਾਂ ਦੀ ਜਾਂਚ ਕੀਤੀ ਜਾਵੇ ਤਾਂ ਕਿ ਪੰਜਾਬ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਹੋ ਸਕੇ। ਉਨ੍ਹਾਂ ਕਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਦੀ ਹਲਕਾ ਚੱਬੇਵਾਲ ਦੇ ਵੱਖ-ਵੱਖ ਪਿੰਡਾਂ ਵਿੱਚ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਇਸ ਮੌਕੇ ਪੰਜਾਬ ਪ੍ਰਧਾਨ ਹੈਪੀ ਮੇਹਟੀਆਣਾ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਅਗਰ ਪ੍ਰਵਾਸੀ ਮਜ਼ਦੂਰਾਂ ਖਿਲਾਫ ਜੇ ਜਲਦੀ ਕੋਈ ਐਕਸ਼ਨ ਨਾ ਲਿਆ ਗਿਆ ਤਾਂ ਵੱਡੀ ਪੱਧਰ ਦੇ ਰੋਸ ਧਰਨਾ ਲਗਾ ਕੇ ਰੋਡ ਜਾਮ ਕੀਤਾ ਜਾਵੇਗਾ। ਇਸ ਮੌਕੇ ਬਾਬਾ ਸਾਹਿਬ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਹੈਪੀ ਮੇਹਟੀਆਣਾ ਨੇ ਪ੍ਰਵਾਸੀ ਮਜ਼ਦੂਰਾਂ ਦੀ ਜਾਂਚ ਕਰਨ ਸੰਬੰਧੀ ਐਸਐਚਓ ਮੇਹਟੀਆਣਾ ਨੂੰ ਮੰਗ ਪੱਤਰ ਦਿੱਤਾ ਤੇ ਪ੍ਰਵਾਸੀ ਮਜ਼ਦੂਰਾਂ ਦੀ ਬਰੀਕੀ ਨਾਲ ਜਾਂਚ ਕਰਨ ਲਈ ਅਪੀਲ ਕੀਤੀ। ਇਸ ਮੌਕੇ ਪੰਜਾਬ ਪ੍ਰਧਾਨ ਹੈਪੀ ਮੇਹਟੀਆਣਾ, ਹਰਜਿੰਦਰ ਵਾਈਸ ਪ੍ਰਧਾਨ, ਪ੍ਰਮੋਦ ਵਾਈਸ ਪ੍ਰਧਾਨ, ਮੰਗਾ ਆਦਮਪੁਰ ਜਲੰਧਰ ਦੁਆਬਾ ਜ਼ੋਨ ਚੇਅਰਮੈਨ, ਹਰਜੋਤ ਹਲਕਾ ਚੱਬੇਵਾਲ ਪ੍ਰਧਾਨ, ਨੂਰੀ ਲੱਕੀ ਸਰਕਲ ਪ੍ਰਧਾਨ, ਪੰਮਾ ਫਗਲਾਣਾ, ਬਿੱਟਾ, ਰੋਹਿਤ, ਲਵੀ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵੈਸੇ ਜੋ ਵੀ ਘਟਨਾ ਇਹ ਹੋਈ ਹੈ ਜੀ, ਮੰਦਭਾਗੀ ਘਟਨਾ ਹੈ। ਅ, ਮਤਲਬ ਨਾ ਸਹਿਣਯੋਗ ਸ਼ਬਦ ਹੈਗੇ ਆ ਜਿਹੜੇ ਮਤਲਬ ਉਹਨਾਂ ਨੇ ਅ, ਕੀਤੇ ਹੋਏ ਹਨ, ਪਰ ਫਿਰ- ਫਿਰ ਵੀ ਮਤਲਬ ਉਹਦੀ ਤਫਤੀਸ਼ ਜਿਹੜੀ ਮੌਕੇ ਦੇ ਉੱਥੇ ਦੇ ਅਫਸਰ ਕਰ ਰਹੇ ਆ, ਉਹ ਜੋ ਵੀ ਤਫਤੀਸ਼ ਦੇ ਵਿੱਚ ਆਏਗਾ ਉਹ ਕਾਰਵਾਈ ਉਹਨਾਂ ਤੇ ਜਿਹੜੀ ਹੋਏਗੀ। ਜੋ ਵੀ ਆਈਡੀਆਂ ਚੈੱਕ ਕੀਤੀਆਂ ਜਾਣਗੀਆਂ, ਵੈਰੀਫਿਕੇਸ਼ਨ ਮਤਲਬ ਮੁੱਢ ਤੋਂ ਕੀਤੀ ਜਾਵੇਗੀ, ਕਦੋਂ ਦੇ ਇਹ ਰਹਿ ਰਹੇ ਆ, ਕਦੋਂ ਕੀ ਇਹਨਾਂ ਦਾ ਕੋਈ ਹੈਗਾ ਇੱਥੇ ਦਾ ਹਿਸਾਬ ਕਿਤਾਬ, ਠੀਕ ਹੈ ਜੀ। ਸਾਰਾ ਕੁਝ ਇਹ ਚੈੱਕ ਕਰਨ ਤੋਂ ਬਾਅਦ ਅ, ਜਿਹੜੀ ਉੱਚ ਅਫਸਰਾਂ ਨੂੰ ਰਿਪੋਰਟ ਜਿਹੜੀ ਦਿੱਤੀ ਜਾਊਗੀ, ਉਹਦੇ ਮੁਤਾਬਕ ਹੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ ਪ੍ਰਧਾਨ ਹੈਪੀ ਮੇਹਟੀਆਣਾ ਦੇ ਆਫਿਸ ਵਿੱਚ ਅੱਜ ਸਾਰੇ ਮੈਂਬਰਾਂ ਦੀ, ਅਹੁਦੇਦਾਰਾਂ, ਸੱਜਣਾ ਭਰਾਵਾਂ ਦੀ ਮੀਟਿੰਗ ਹੋਈ, ਜਿਸ ਵਿੱਚ ਇਹ ਮਤਾ ਪਾਇਆ ਹੋਇਆ ਕਿ ਜੋ ਹੁਸ਼ਿਆਰਪੁਰ ਦੇ ਵਿੱਚ ਚਾਰ ਸਾਲਾ ਬੱਚੇ ਨਾਲ ਪ੍ਰਵਾਸੀ ਮਜ਼ਦੂਰ ਵੱਲੋਂ ਉਹਦੇ ਨਾਲ ਬਦਫੈਲੀ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ ਬੜੀ ਬੇਰਹਿਮੀ ਦੇ ਨਾਲ। ਉਹਦੇ ਸੰਬੰਧ ਵਿੱਚ ਅਸੀਂ ਥਾਣਾ ਮੇਹਟੀਆਣਾ ਦੇ ਵਿੱਚ ਅੱਜ ਸਾਰੀ ਸੰਸਥਾ ਵੱਲੋਂ, ਫੋਰਸ ਵੱਲੋਂ ਜਿਹੜਾ ਮੈਮੋਰੰਡਮ ਹੈਗਾ ਉਹ ਐਸਐਚਓ ਸਾਹਿਬ ਨੂੰ ਦੇਣਾ ਆ ਵੀ ਜਿੰਨੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਸਾਡੇ ਪਿੰਡਾਂ ਦੇ ਵਿੱਚ, ਜਿੰਨੇ ਥਾਣੇ ਦੇ ਅਧੀਨ ਆਉਂਦੇ ਨੇ, ਉਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਤੋਂ ਟੂ ਵੀਲਰ ਨੇ, ਫੋਰ ਵੀਲਰ ਨੇ, ਉਹਨਾਂ ਦੀਆਂ ਆਰਸੀਆਂ, ਉਹਨਾਂ ਦੇ ਪੇਪਰ ਵਰਕ ਪੂਰਾ ਚੈੱਕ ਕਰਨਾ ਚਾਹੀਦਾ ਔਰ ਜਿਨ੍ਹਾਂ ਤੋਂ ਨਹੀਂ ਹੈਗਾ ਉਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਉਹ ਥਾਣੇ ਵੱਲੋਂ ਮੌਜੂਦਾ ਬਣਾਈ ਜਾਵੇ। ਤੇ ਉਸ ਤੋਂ ਬਾਅਦ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਪੰਚਾਇਤਾਂ ਦੇ ਵਿੱਚ, ਪਿੰਡਾਂ ਵਿੱਚ ਰਹਿੰਦੇ ਨੇ, ਰੈਂਟ ਤੇ ਰਹਿੰਦੇ ਨੇ, ਔਰ ਉਹ ਜ਼ਿੰਮੇਵਾਰੀ ਦਿੱਤੀ ਜਾਵੇ ਜਿਹੜਾ ਬੰਦਾ ਉਸ ਦਾ ਮਾਲਕ ਆ, ਅਗਰ ਪ੍ਰਵਾਸੀ ਮਜ਼ਦੂਰ ਵੱਲੋਂ ਕੋਈ ਵਾਰਦਾਤ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਉਹ ਮਾਲਕ ਹੋਏਗਾ। ਇਹ ਇਹਨਾਂ ਨੂੰ ਜ਼ਰੂਰੀ ਬਣਾਇਆ ਜਾਵੇ। ਫੋਰਸ ਵੱਲੋਂ ਸਾਰੇ ਨੂੰ, ਸਾਰੇ ਹੋਰ ਵੀ ਸੱਜਣਾ ਮਿੱਤਰਾਂ, ਪਿੰਡਾਂ ਵਿੱਚ ਸਾਰੇ ਭਾਈ ਵੀਰਾਂ ਨੂੰ ਬੇਨਤੀ ਹੈ ਵੀ ਜਿੰਨੇ ਪ੍ਰਵਾਸੀ ਮਜ਼ਦੂਰ ਆ ਇਹਨਾਂ ਦਾ ਬਾਈਕਾਟ ਕਰੋ। ਤੇ ਇਹਨਾਂ ਨੂੰ ਇੱਥੋਂ ਆਪਾਂ ਜਿਹੜਾ ਮਿਸ਼ਨ ਮੁੱਦਿਆ ਹੁਣ ਆਪਾਂ ਜਿਹੜਾ ਭਈਏ ਭਜਾਓ ਪੰਜਾਬ ਬਚਾਓ। ਜੈ ਭੀਮ, ਜੈ ਭਾਰਤ।
ਜੈ ਭਾਰਤ। ਜੀ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਟਾਈਗਰ ਫੋਰਸ ਹੈਪੀ ਮੇਹਟੀਆਣਾ ਪੰਜਾਬ ਪ੍ਰਧਾਨ। ਅੱਜ ਪਿੰਡ ਮੇਹਟੀਆਣਾ ਵਿਖੇ ਐਸਐਚਓ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਕਿ ਜੋ ਕਿ ਚਾਰ ਸਾਲ ਦਾ ਬੱਚਾ ਇੱਕ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀਆਂ ਵੱਲੋਂ ਉਸ ਦਾ ਰੇਪ ਕਰਕੇ, ਉਸ ਦਾ ਗਲਾ ਦਬਾ ਕੇ ਉਸ ਦੀ ਡੈਥ ਕੀਤੀ ਗਈ ਆ, ਮਾਰ ਦਿੱਤਾ ਗਿਆ ਵਾ। ਤੇ ਇਸ ਸੰਬੰਧ ਦੇ ਵਿੱਚ ਅਸੀਂ ਐਸਐਚਓ ਨੂੰ ਇਹੀ ਅੱਜ ਮੰਗ ਪੱਤਰ ਦੇ ਰਹੇ ਹਾਂ ਕਿ ਜਿੰਨੇ ਵੀ ਪਿੰਡ ਮੇਹਟੀਆਣਾ ਥਾਣੇ ਦੇ ਅੰਡ- ਅੰਡਰ ਹੈਗੇ ਆ, ਜਿੰਨੇ ਵੀ ਹੈਗੇ ਆ ਪ੍ਰਵਾਸੀ ਰਹਿੰਦੇ ਆ, ਉਹਨਾਂ ਦੇ ਬਾਈਕ ਦੇ ਆਧਾਰ ਕਾਰਡ, ਵੋਟਰ ਕਾਰਡ ਉਹ ਇੱਕ ਤਾਂ ਕੈਂਸਲ ਕੀਤੇ ਜਾਣ, ਇੱਕ ਉਹਨਾਂ ਦੇ ਚੈੱਕ ਕੀਤੇ ਜਾਣ ਵੀ ਇਹਨਾਂ ਦੇ ਇੱਥੇ ਦੇ ਰਹਿਣ ਵਾਲੇ ਹੈ ਜਾਂ ਆਧਾਰ ਕਾਰਡ ਹੈ ਜਾਂ ਨਹੀਂ ਹੈ। ਜੋ ਵੀ ਇਹਨਾਂ ਦੇ ਜੋ ਕ੍ਰਾਈਮ ਕਰਕੇ ਇੱਧਰੋਂ ਜਾਂਦੇ ਆ, ਕੋਈ ਯੂਪੀ ਚਲ ਜਾਂਦਾ ਵਾ, ਕੋਈ ਪੰਜਾਬ ਆ ਜਾਂਦਾ ਵਾ ਗਲਤ ਕੰਮ ਕਰਕੇ, ਕ੍ਰਾਈਮ ਕਰਕੇ, ਤੇ ਉਸ ਦਾ ਵੈਰੀਫਾਈ ਕੀਤਾ ਜਾਵੇ ਤੇ ਉਹਨਾਂ ਦੇ ਆਧਾਰ ਕਾਰਡ ਕੈਂਸਲ ਕੀਤੇ ਜਾਣ, ਵੋਟਰ ਕਾਰਡ ਕੈਂਸਲ ਕੀਤੇ ਜਾਣ। ਜੈ ਭੀਮ, ਜੈ ਭਾਰਤ।